ਜਿਨ੍ਹਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਪੇਪਰ ਜਾਂ ਲਾਇਸੈਂਸ ਹੈਗਾ, ਉਹ ਕਹਿੰਦੇ ਨਹੀਂ ਹੈਗਾ। ਅਤੇ ਮੈਂ ਉਹਨਾਂ ਦਾ ਬਿਨਾਂ ਪੇਪਰਾਂ ਤੋਂ ਮੋਟਰਸਾਈਕਲ ਬੰਦ ਕਰ ਦਿੱਤਾ। ਬੰਦ ਕਰਨ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਦਸ ਮਿੰਟ ਬਾਅਦ ਉਹ ਇੱਕ ਆਲਟੋ ਗੱਡੀ ਦੇ ਵਿੱਚ ਦੋ ਜਣੇ, ਇੱਕ ਇਹ ਨਾਲ ਅਤੇ ਇੱਕ ਬੰਦਾ ਹੋਰ ਨਾਲ ਆਇਆ। ਆਉਂਦੇ ਸਾਰ ਮੇਰੇ ਹੱਥੋਂ ਪਾਈ, ਕਹਿੰਦੇ ਅਸੀਂ ਮੋ ਮੋਟਰਸਾਈਕਲ ਲੈ ਚੱਲੇ। ਮੈਂ ਜਿਹਨਾਂ ਨੂੰ ਕਿਹਾ ਵੀ ਮੋਟਰਸਾਈਕਲ ਜਿਹੜਾ ਬੰਦ ਆ, ਹੱਥੋਂ ਪਾਈ ਉਹਦਾ ਮੇਰਾ ਬਟਨ ਕਮੀਜ਼ ਦੇ ਫੜਿਆ ਅਤੇ ਮੇਰੇ ਬਟਨ ਟੁੱਟ ਗਏ। ਜਿਹੜਾ ਗੱਡੀ ਵਾਲਾ ਆਇਆ ਸੀ ਚਾਲਕ, ਉਹਨੇ ਗੱਡੀ ਦੇ ਵਿੱਚੋਂ ਇੱਕ ਸੂਆ ਨੂੰ ਸੀ ਡੰਡਾ ਸੰਮਾਂ ਵਾਲਾ ਕੱਢਿਆ, ਜੋ ਮੇਰੇ 'ਤੇ ਉਹ ਵਾਰ ਕਰਨ ਲੱਗ ਪਿਆ।
ਕਾਰਵਾਈ ਦੀ।
ਜਿਨ੍ਹਾਂ 'ਤੇ ਮੈਂ ਬਿਆਨ ਲਿਖਾ ਕੇ ਇਹਨਾਂ ਦਾ ਪਰਚਾ ਦਰਜ ਕਰਾ ਰਿਹਾ। ਡਿਪਟੀ ਸਾਹਿਬ ਨੂੰ ਦੱਸਿਆ ਮੌਕੇ 'ਤੇ, ਡਿਪਟੀ ਸਾਹਿਬ
ਪੁਲਿਸ ਦੇ ਵੱਲੋਂ ਬੁਲਟ ਮੋਟਰਸਾਈਕਲ ਬੌਂਡ ਕਰਨ ਤੇ ਨੌਜਵਾਨ ਨੇ ਗੁੱਸੇ ਦੇ ਵਿੱਚ ਆ ਕੇ ਪੁਲਿਸ ਵਾਲੇ ਤੇ ਹੀ ਕਰ ਦਿੱਤਾ ਜਾਨਲੇਵਾ ਹਮਲਾ। ਤੁਹਾਨੂੰ ਦੱਸਦੇ ਕਿ ਖਬਰ ਨਵਾਂ ਸ਼ਹਿਰ ਦੇ ਕਸਬਾ ਬੰਗਾ ਦੀ ਹੈ, ਜਿੱਥੇ ਪੁਲਿਸ ਦੇ ਵੱਲੋਂ ਅੱਜ ਨਾਕਾ ਲਗਾਇਆ ਹੋਇਆ ਸੀ ਤੇ ਜਿਨ੍ਹਾਂ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਨਹੀਂ ਪੂਰੇ ਸੀ ਜਾਂ ਜਿਨ੍ਹਾਂ ਬੁਲਟ ਮੋਟਰਸਾਈਕਲਾਂ ਨੂੰ ਵੱਡੇ ਸਲਾਂਸਰ ਪਵਾਏ ਹੋਏ ਸੀ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸੀ। ਤੇ ਇਸੇ ਦੌਰਾਨ ਪੁਲਿਸ ਵਾਲੇ ਨੇ ਇੱਕ ਬੁਲਟ ਮੋਟਰਸਾਈਕਲ ਰੋਕਿਆ, ਜਿਸ ਦੇ ਨਾ ਕਾਗਜ਼ ਪੱਤਰ ਪੂਰੇ ਸੀ ਤੇ ਉਸ ਨੂੰ ਵੱਡਾ ਸਲਾਂਸਰ ਵੀ ਪਵਾਇਆ ਹੋਇਆ ਸੀ, ਤੇ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸ ਬੁਲਟ ਮੋਟਰਸਾਈਕਲ ਨੂੰ ਬੌਂਡ ਕਰ ਦਿੱਤਾ। ਲੇਕਿਨ ਜਿਸ ਨੌਜਵਾਨ ਦਾ ਬੁਲਟ ਸੀ, ਉਸਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਸਾਥੀਆਂ ਨੂੰ ਬੁਲਾ ਕੇ ਉਸ ਪੁਲਿਸ ਵਾਲੇ ਤੇ ਹਮਲਾ ਕਰ ਦਿੱਤਾ, ਜਿਸ ਨੇ ਉਸ ਦਾ ਚਲਾਨ ਕੱਟਿਆ ਸੀ।
ਜਿਹੜੇ ਪਟਾਕੇ ਪਟੂਕੇ ਬੁਲਟ ਪਟਾਕੇ ਮਾਰਦੇ ਉਹਨਾਂ ਦੇ ਰੋਕ ਕੇ ਸਾਥੀ ਕਰਮਚਾਰੀਆਂ ਨਾਲ ਚੌਂਕ ਦੇ ਵਿੱਚ ਚਲਾਨ ਕੱਟ ਰਹੇ ਸੀ ਅਤੇ ਮੁਕੰਦਪੁਰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਆਇਆ, ਜਿਹਨੂੰ ਮੇਰੇ ਸਾਥੀ ਨਾਲ ਦੇ ਸਾਥੀ ਰੂਪ ਲਾਲ ਏ ਐਸ I ਨੇ ਰੋਕਿਆ ਅਤੇ ਉਹ ਮੇਰੇ ਕੋਲ ਲੈ ਕੇ ਆਇਆ ਅਤੇ ਵੀ ਇਹਦੇ ਕੋਲ ਕੋਈ ਪੇਪਰ ਨਹੀਂ ਹੈਗਾ। ਜਿਨ੍ਹਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਪੇਪਰ ਜਾਂ ਲਾਇਸੈਂਸ ਹੈਗਾ, ਉਹ ਕਹਿੰਦੇ ਨਹੀਂ ਹੈਗਾ। ਅਤੇ ਮੈਂ ਉਹਨਾਂ ਦਾ ਬਿਨਾਂ ਪੇਪਰਾਂ ਤੋਂ ਮੋਟਰਸਾਈਕਲ ਮੋਟਰਸਾਈਕਲ ਬੰਦ ਕਰ ਦਿੱਤਾ। ਜੋ ਮੋਟਰਸਾਈਕਲ ਬੰਦ ਕਰਨ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਦਸ ਮਿੰਟ ਬਾਅਦ ਉਹ ਇੱਕ ਆਲਟੋ ਗੱਡੀ ਦੇ ਵਿੱਚ ਦੋ ਜਣੇ, ਇੱਕ ਇਹ ਨਾਲ ਅਤੇ ਇੱਕ ਬੰਦਾ ਹੋਰ ਨਾਲ ਆਇਆ, ਜੋ ਆ ਕੇ ਆਉਂਦੇ ਸਾਰ ਮੇਰੇ ਹੱਥੋਂ ਪਾਈ, ਕਹਿੰਦੇ ਅਸੀਂ ਮੋ ਮੋਟਰਸਾਈਕਲ ਲੈ ਚੱਲੇ। ਮੈਂ ਜਿਹਨਾਂ ਨੂੰ ਕਿਹਾ ਵੀ ਮੋਟਰਸਾਈਕਲ ਜਿਹੜਾ ਬੰਦ ਆ, ਹੱਥੋਂ ਪਾਈ ਉਹਦਾ ਮੇਰਾ ਬਟਨ ਕਮੀਜ਼ ਦੇ ਫੜਿਆ ਅਤੇ ਮੇਰੇ ਬਟਨ ਟੁੱਟ ਗਏ। ਅਤੇ ਉਹਦੇ ਬਾਅਦ 'ਚ ਮੇਰੇ ਸਾਥੀ ਕਰਮਚਾਰੀ ਨਾਲ ਹੋ ਕੇ ਜਦੋਂ ਅੱਗੇ ਆਏ ਅਤੇ ਉਹਦੇ ਜਿਹੜਾ ਨਾਲ ਦਾ ਸਾਥੀ ਸੀਗਾ, ਜਿਹੜਾ ਗੱਡੀ ਵਾਲਾ ਆਇਆ ਸੀ ਚਾਲਕ, ਉਹਨੇ ਗੱਡੀ ਦੇ ਵਿੱਚੋਂ ਇੱਕ ਸੂਆ ਨੂੰ ਸੀ ਡੰਡਾ ਸੰਮਾਂ ਵਾਲਾ ਕੱਢਿਆ, ਜੋ ਮੇਰੇ 'ਤੇ ਉਹ ਵਾਰ ਕਰਨ ਲੱਗ ਪਿਆ ਅਤੇ ਉਹ ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਤਿੰਨਾਂ ਸਾਥੀਆਂ। ਇੱਕ ਬੰਦਾ ਜਿਹੜਾ ਪਹਿਲਾਂ ਬੁਲਟ ਮੋਟਰਸਾਈਕਲ ਵਾਲਾ ਫੜ ਗਿਆ, ਉਹ ਬੰਦਾ ਹੱਥੋਂ ਪਾਈ 'ਚ ਉਹਦਾ ਬਟੂਆ ਡਿੱਗ ਪਿਆ ਅਤੇ ਉਹ ਗੱਡੀ ਲੈ ਕੇ ਭੱਜ ਗਿਆ। ਆਹੀ ਗੱਲ ਹੋਈ।
ਇਹ ਕਿੱਥੇ ਦੇ ਪਤਾ ਲੱਗਾ?
ਹੈਂ?
ਇਹ ਕਿੱਥੇ ਦੇ ਹੈਗੇ ਪਤਾ?
ਜਿੱਥੇ ਜਿਸਦਾ ਜਿਹੜਾ ਬਟੂਆ ਸੀ, ਉਹਦੇ ਵਿੱਚੋਂ ਇੱਕ ਆਲਟੋ ਜਿਹੜੀ ਗੱਡੀ ਸੀ ਉਹਦੀ ਆਰ ਸੀ ਅਤੇ ਉਹਦਾ ਡਰਾਈਵਿੰਗ ਲਾਇਸੈਂਸ ਨਿਕਲਿਆ, ਜੋ ਬਾੜੋਵਾਲ ਦਾ।
ਇਹ ਬੁਲਟ ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਇਹ ਹੈ ਸੱਲਾ ਪਿੰਡ, ਆਪਣੇ ਸਹੁਰੀ ਪਿੰਡ ਰਹਿ ਰਿਹਾ, ਸੱਲਾ ਪਿੰਡ ਪੱਕਾ ਹੀ ਰਹਿ ਰਿਹਾ ਅਤੇ ਸਹੁਰੇ ਡੈਥ ਹੋ ਗਏ ਸੀ, ਉੱਥੇ ਖੇਤੀਬਾੜੀ ਕਰਦਾ ਹੈ।
ਉਹ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਇੱਦਾਂ ਦੇ ਬੰਦੇ ਦੀ ਕੋਈ ਕਾਰਵਾਈ ਦੀ?
ਜਿਨ੍ਹਾਂ 'ਤੇ ਮੈਂ ਬਿਆਨ ਲਿਖਾ ਕੇ ਇਹਨਾਂ ਦਾ ਪਰਚਾ ਦਰਜ ਕਰਾ ਰਿਹਾ। ਡਿਪਟੀ ਸਾਹਿਬ ਨੂੰ ਦੱਸਿਆ ਮੌਕੇ 'ਤੇ, ਡਿਪਟੀ ਸਾਹਿਬ ਨੂੰ ਸਾਰੇ ਹਾਲਾਤ ਬਾਰੇ ਜਾਣੂ ਕਰਾਇਆ, ਡਿਪਟੀ ਸਾਹਿਬ ਮੌਕੇ 'ਤੇ ਦੇਖਿਆ।
ਸਾਡੇ ਟ੍ਰੈਫਿਕ ਇੰਚਾਰਜ ਹੈ ਜੀ ਬੰਗਾ, ASI ਗੁਰਦੇਵ ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ 'ਤੇ ਅਤੇ ਉੱਥੇ ਜਿੱਦਾਂ ਅਸੀਂ ਸਾਰੇ ਰੋਜ਼ ਚਲਾਨ ਕਰਦੇ ਹੀ ਹਾਂ, ਬੁਲਟ ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਅਤੇ ਪਟਾਕਿਆਂ ਵਾਲੇ ਬੁਲਟ ਦਾ ਚਲਾਨ ਕੀਤਾ। ਅਤੇ ਜਿਹੜਾ ਇਹ ਬੰਦਾ ਸੀਗਾ ਬੁਲਟ ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜ੍ਹਾ ਸੀ, ਉਹਨੂੰ ਲੈ ਆਇਆ ਅਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਅਤੇ ਉਹ ਇੱਕਦਮ ਇਹਨਾਂ ਦੇ ਉੱਪਰ ਉਹਨਾਂ ਨੇ ਅਟੈਕ ਕੀਤਾ ਅਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ ਅਤੇ ਇਹਨਾਂ ਨੇ ਬਕਾਇਦਾ ਤੌਰ 'ਤੇ ਉਹਦੀ ਸਾਡੇ ASI ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ ਕਰ ਦਿੱਤਾ। ਇਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ ਉਹ ਐਫ ਆਈ ਆਰ ਨੰਬਰ ਤੇਰਾਂ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦੀ ਉਨੱਤੀ ਤਿੰਨ ਚੌਵੀ ਅੱਜ ਦਰਜ ਕਰ ਰਹੇ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ 'ਤੇ।
ਤੇ ਉਹ ਗ੍ਰਿਫਤਾਰ ਕਰ ਲਿਆ?
ਹਾਂਜੀ, ਇੱਕ ਗ੍ਰਿਫਤਾਰ ਹੋ ਗਿਆ ਜੀ, ਇੱਕ ਜਿਹੜਾ ਉਹ ਦੌੜ ਗਿਆ ਸੀਗਾ, ਉਹਨੂੰ ਵੀ ਫੜ ਲਈ ਗਈ ਹੈਗੀ ਆ ਟੀਮਾਂ ਸਾਡੀਆਂ ਦੋਨੇ, ਛੇਤੀ ਉਹਨੂੰ ਵੀ ਫੜ ਲਵਾਂਗੇ।
ਜਿਹੜੇ ਟ੍ਰੈਫਿਕ ਇੰਚਾਰਜ ਨੇ, ਉਹ ਠੀਕ ਨੇ? ਉਹਨਾਂ ਦੇ ਤਾਂ ਨਹੀਂ ਕੋਈ ਗੰਭੀਰ ਸੱਟ?
ਨਹੀਂ ਨਹੀਂ ਨਹੀਂ, ਕੋਈ ਗੰਭੀਰ ਸੱਟ ਨਹੀਂ ਹੈਗੀ, ਲੇਕਿਨ ਇੱਕ ਡਿਊਟੀ ਦੇ ਰਿਹਾ ਬੰਦਾ, ਉਹਨੂੰ ਇਹ ਮਤਲਬ ਗਲਤ ਢੰਗ ਨਾਲ ਉਹਨੂੰ ਡਿਊਟੀ ਉਹਦੀ 'ਚ ਵਾਧਾ ਪਹੁੰਚਾ ਰਿਹਾ, ਉਹਦਾ ਠੀਕ ਨਹੀਂ।